ਪੰਜਾਬ ਦੇ ਠੇਕਾ ਮੁਲਾਜ਼ਮਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਪਿਛਲੇ ਦੋ ਸਾਲ ਦੇ ਦੌਰਾਨ ਕੋਈ ਮੀਟਿੰਗ ਨਹੀਂ ਕੀਤੀ ਗਈ, ਬਾਰ-ਬਾਰ ਬੁਲਾਇਆ ਗਿਆ ਔਰ ਉਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ। ਉਹਨਾਂ ਦਾ ਲਗਾਤਾਰ ਵਿ- ਵਿਰੋਧ ਜਾਰੀ ਹੈ। ਤੁਸੀਂ ਦੇਖ ਰਹੇ ਹੋ ਸਮਾਣਾ ਤਹਿਸੀਲ ਦੇ ਸਾਹਮਣੇ ਵਾਟਰ ਸਪਲਾਈ ਵਿਭਾਗ ਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪੁਤਲਾ ਫੂਕਿਆ ਜਾ ਰਿਹਾ ਪੰਜਾਬ ਸਰਕਾਰ ਦਾ। ਕਹਿਣਾ ਇਹਨਾਂ ਮੁਲਾਜ਼ਮਾਂ ਦਾ ਜਿਹੜੇ ਠੇਕਾ ਮੁਲਾਜ਼ਮ ਹੈ ਸਾਡੇ ਤੋਂ ਹੀ ਭੰਨਿਆ ਜਾਣਾ ਹੈ। ਆਉਣ ਵਾਲਾ ਸਮਾਂ ਦੱਸੇਗਾ ਇਹਨਾਂ ਮੁਲਾਜ਼ਮਾਂ ਦਾ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਤੇਜ਼ ਹੋ ਤਿੱਖਾ ਹੁੰਦਾ ਹੈ। ਲੇਕਿਨ ਇਹਨਾਂ ਦੀ ਇੱਕੋ ਮੰਗ ਹੈ ਕਿ ਪੰਜਾਬ ਦੇ ਵਿੱਚ ਡੇਢ ਲੱਖ ਤੋਂ ਵੱਧ ਠੇਕਾ ਮੁਲਾਜ਼ਮ ਜਿਹੜੇ ਹੈ, ਕੱਚੇ ਮੁਲਾਜ਼ਮ ਹੈ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਲੇਕਿਨ ਦੋ ਸਾਲ ਤੋਂ ਵੱਧ ਸਖਤ ਵਕਤ ਨਿਕਲ ਚੁੱਕਿਆ ਹੈ, ਸਰਕਾਰ ਨੇ ਕੋਈ ਮੀਟਿੰਗ ਨਹੀਂ ਕੀਤੀ। ਹੁਣ ਲੋਕ ਸਭਾ ਚੋਣਾਂ ਆ ਗਈ, ਉਸ ਉਸ ਦੇ ਵਿੱਚ ਮੁਲਾਜ਼ਮਾਂ ਦਾ ਸੰਘਰਸ਼ ਕਿਸ ਤਰ੍ਹਾਂ ਤੇਜ਼ ਹੁੰਦਾ ਹੈ ਔਰ ਪ੍ਰਸ਼ਾਸਨ ਔਰ ਸਰਕਾਰ ਇਹਨਾਂ ਦੀ ਮੰਗਾਂ ਨੂੰ ਕਿਸ ਤਰ੍ਹਾਂ ਹੱਲ ਕਰਦੀ ਹੈ, ਸਮਾਂ ਦੱਸੇਗਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਹਨਾਂ ਨਾਲ ਗੱਲਬਾਤ।
ਮੁੱਦਾ ਤੇ ਮਸਲੇ ਨੇ ਜਿਹੜੇ ਉਹ ਪਹਿਲਾਂ ਦੀ ਤਰ੍ਹਾਂ ਚੱਲ ਰਹੇ ਨੇਗੇ। ਦੇ ਆਉਣ ਤੋਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆ ਚੇਤਨ ਸਿੰਘ ਜੌੜਾ ਮਾਜਰਾ, ਜਿਹੜਾ ਅੱਜ ਕੱਲ ਇੱਕ ਗੁੰਡਾਗਰਦੀ ਦੇ ਉੱਪਰ ਉਤਰਿਆ ਹੋਇਆ ਮੰਤਰੀ ਹੈਗਾ, ਇਹ ਮੰਤਰੀ ਸਾਡੇ ਧਰਨਿਆਂ ਦੇ ਵਿੱਚ ਆਉਂਦੇ ਤੇਗੇ, ਸਾਡੇ ਧਰਨਿਆਂ ਦੇ ਵਿੱਚ ਆ ਕੇ ਸਾਡੇ ਸਟੇਜਾਂ ਦੇ ਉੱਪਰ ਆ ਕੇ ਬੋਲ ਕੇ ਸਾਡੇ ਨਾਲ ਹਮਦਰਦੀ ਕਰਦੇ ਹੁੰਦੇ ਤੇ ਕਿ ਬੜੀ ਬਦਕਿਸਮਤੀ ਦੀ ਗੱਲ ਹੈਗੀ ਕਿ ਪੰਜਾਬ ਦੇ ਅਦਾਰੇ ਪੱਕੇ ਨੇਗੇ ਤੇ ਮੁਲਾਜ਼ਮ ਕੱਚੇ ਨੇਗੇ। ਔਰ ਅੱਜ ਦੋ ਸਾਲ ਤੋਂ ਉੱਪਰ ਦਾ ਸਮਾਂ ਗਾ ਜਿਹੜਾ ਬੀਤ ਚੁੱਕਿਆ ਹੈਗਾ। ਤਕਰੀਬਨ ਪੂਰੇ ਪੰਜਾਬ ਦੇ ਵਿੱਚ ਦੋ ਦਰਜਨ ਤੋਂ ਵੱਧ ਜਥੇਬੰਦੀਆਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਥੱਲੇ ਲਗਾਤਾਰ ਸੀਐਮ ਦੇ ਸ਼ਹਿਰ ਤੱਕ ਅਸੀਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਰੋਸ ਮਾਰਚ ਕਰਕੇ, ਹਾਈਵੇ ਜਾਮ ਕਰਕੇ।
ਕਿੰਨੇ ਮੁਲਾਜ਼ਮ ਠੇਕੇ 'ਚ ਇਸ ਟਾਈਮ ਪੰਜਾਬ ਠੇਕਾ ਮੁਲਾਜ਼ਮ ਕਿੰਨੇ ਹੈ?
ਤਕਰੀਬਨ ਡੇਢ ਲੱਖ ਦੇ ਆਸ-ਪਾਸ ਟੋਟਲ ਮੁਲਾਜ਼ਮ ਨੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਨੇਗੇ। ਔਰ
ਵੋਟਾਂ ਆ ਗਈ, ਕਿਸ ਤਰ੍ਹਾਂ ਦਾ ਤੁਹਾਡਾ ਜਵਾਬ ਹੈ?
ਸਾਡਾ ਜਵਾਬ ਤੁਸੀਂ ਬਿਲਕੁਲ ਦੇਖ ਰਹੇ ਹੋਗੇ, ਜਿੱਥੇ ਕਿਤੇ ਵੀ ਸੀਐਮ ਸਾਹਿਬ ਵੱਲੋਂ ਪ੍ਰੋਗਰਾਮ ਲਿਖਿਆ ਜਾ ਰਿਹਾ ਹੈਗਾ, ਹਰ ਰੋਜ਼ ਪੰਜਾਬ ਦੇ ਮੁੱਖ ਮੰਤਰੀ ਦਾ ਡਟਮਾ ਵਿਰੋਧ ਹੈਗਾ ਜਿਹੜਾ ਉਹ ਕੀਤਾ ਜਾ ਰਿਹਾ। ਜਿੰਨਾ ਚਿਰ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਕੀਤਾ ਜਾਂਦਾ, ਬੈਠ ਕੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ ਜਾਂਦੀ, ਉਹਨਾਂ ਚਿਰ ਸਾਡਾ ਸੰਘਰਸ਼ ਜਿਉਂਦਾ ਤਿਉਂ ਬਰਕਰਾਰ ਰਹੂਗਾ, ਇਹ ਤੇਜ਼ ਹੋਊਗਾ।
ਬੇਸ਼ੱਕ ਕੱਲ ਨੂੰ ਆ ਰਿਹਾ ਹੈ ਸੀਐਮ ਤੋਂ ਉਸਕਾ ਵੀ ਵਿਰੋਧ ਹੋ ਸਕਦਾ ਹੈ।
ਬਿਲਕੁਲ, ਅੱਜ ਵੀ ਸਵੇਰੇ ਚਾਰ ਵਜੇ ਦੇ ਬਠਿੰਡਾ ਪ੍ਰਸ਼ਾਸਨ ਨੇ ਸਾਡੇ ਸੈਂਕੜੇ ਤੋਂ ਉੱਪਰ ਜਿਹੜੇ ਮੁਲਾਜ਼ਮ ਨੇਗੇ ਉਹ ਅਰੈਸਟ ਕਰੇ ਹੋਏ ਨੇਗੇ। ਔਰ ਇਹ ਇੱਥੇ ਸਮਾਣਾ ਪ੍ਰਸ਼ਾਸਨ ਔਰ ਪਟਿਆਲਾ ਪ੍ਰਸ਼ਾਸਨ ਵੱਲੋਂ ਵੀ ਯਾਨੀ ਕਿ ਲਗਾਤਾਰ ਸਾਡੇ ਨਾਲ ਗੱਲਬਾਤ ਕੀਤੀ ਜਾ ਰਹੀ, ਪਰੰਤੂ ਬਦਕਿਸਮਤੀ ਆ ਕਿ ਪਿਛਲੀ ਦਿਨੀ ਜਦੋਂ ਅਸੀਂ ਸਾਨੂੰ ਬੁਲਾਇਆ ਜਾਂਦਾ ਚੇਤਨ ਸਿੰਘ ਜੌੜਾ ਮਾਜਰਾ ਵੱਲੋਂ ਵੀ ਤੁਸੀਂ ਆਓ, ਆ ਕੇ ਬੈਠ ਕੇ ਗੱਲ ਕਰੋ, ਜਦੋਂ ਅਸੀਂ ਉਹਨਾਂ ਲਵੇ ਗੱਲ ਕਰਨ ਵਾਸਤੇ ਜਾਂਦੇ ਹਾਂ, ਆਪਣੀ ਗੱਲ ਰੱਖਣ ਕਰਨ ਵਾਸਤੇ ਜਾਂਦੇ ਹਾਂ, ਤਾਂ ਉਹ ਚੇਤਨ ਜੌੜਾ ਮਾਜਰਾ ਜਿਹੜਾ ਸਾਡੇ ਧਰਨਿਆਂ ਦੇ ਵਿੱਚ ਆ ਕੇ ਸਾਡੀਆਂ ਸਟੇਜਾਂ ਦੇ ਉੱਪਰ ਆ ਕੇ ਸਾਤੋਂ ਵੋਟਾਂ ਦੀ ਭੀਖ ਮੰਗਦਾ ਸੀਗਾ, ਜੋ ਕੈਬਨਿਟ ਦੇ ਵਿੱਚ ਸੱਤਾ ਦੇ ਵਿੱਚ ਆ ਗਿਆ, ਅੱਜ ਉਹ ਸਾਨੂੰ ਕਹਿੰਦਾ ਤੁਸੀਂ ਥਾਂ ਥਾਂ ਤੇ ਗੰਦ ਪਾਇਆ ਹੋਇਆ, ਅਸੀਂ ਤੁਹਾਨੂੰ ਬਰਦਾਸ਼ਤ ਨਹੀਂ ਕਰਨਾਗਾ। ਵੀ ਯਾਨੀ ਕਿ ਖੁਦ ਧਰਨੇ ਮੁਜ਼ਾਹਰਿਆਂ ਦੇ ਵਿੱਚੋਂ ਨਿਕਲਣ ਵਾਲੀ ਜਿਹੜੀ
ਮੁਲਾਜ਼ਮਾਂ ਕੀ ਲਗਾਤਾਰ ਮੰਗਾਂ ਹੈ, ਇਨ ਮੰਗਾਂ ਨੂੰ ਲੈ ਕੇ ਅੱਜ ਕੀ ਨਾਮ ਤੁਹਾਡਾ?
ਮੇਰਾ ਨਾਮ ਮਨਮੋਹਨ ਸਿੰਘ ਹੈ ਜੀ।
ਹਾਂ ਮਨਮੋਹਨ ਸਿੰਘ ਜੀ, ਕਿਸ ਤਰ੍ਹਾਂ ਦੇਣਾ ਜਵਾਬ ਇਸ ਚੀਜ਼ ਦਾ?
ਇਸ ਚੀਜ਼ ਦਾ ਜੀ ਜਿਹੜਾ ਸਾਡੇ ਜਿਵੇਂ ਸਾਥੀ ਜੀ ਨੇ, ਜਲ ਸਪਲਾਈ ਵਾਲੇ ਸਾਥੀ ਜੀ ਨੇ ਕਿਹਾ ਵੀ ਇਹਨਾਂ ਦਾ ਅਸੀਂ ਜਿਹੜਾ ਵਿਰੋਧ ਪ੍ਰਦਰਸ਼ਨ ਆ ਉਹ ਤੇਜ਼ ਤੋਂ ਤੇਜ਼ ਹੁੰਦਾ ਜਾਊਗਾ, ਕਿਉਂਕਿ ਅਸੀਂ ਆਪਦੇ ਜਿਹੜੇ ਮੰਗਾਂ ਮਸਲੇ ਨੇ ਉਹਨਾਂ ਤੋਂ ਪਿੱਛੇ ਨਹੀਂ ਹਟ ਸਕਦੇ, ਕਿਉਂਕਿ ਜਿਹੜੇ ਇਹਨਾਂ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਨੇ, ਵੱਡੇ ਵੱਡੇ ਲਾਰੇ ਲਾਏ ਨੇ ਤੇ ਪੰਡ ਜਿਹੜੀ ਇਕੱਠੀ ਕਰ ਰੱਖੀ ਹੈ ਇਹਨਾਂ ਨੇ, ਉਹ ਟੋਕਰਾ ਜਿਹੜਾ ਉਹ ਸਾਡੇ ਤੋਂ ਹੀ ਭੰਨਿਆ ਜਾਣਾ।
ਟੋਕਰਾ।
ਸਾਡਾ ਇਹ ਜਵਾਬ ਇਹ ਹੈ ਜੀ, ਸੰਘਰਸ਼ ਇਦੋਂ ਹੋਰ ਤੇਜ਼ ਕੀਤਾ ਜਾਊਗਾ ਜੀ, ਕਿਉਂਕਿ ਜਦੋਂ ਤੱਕ ਸਾਨੂੰ ਕੋਈ ਸਾਡੇ ਕੋਲ ਬੈਠ ਕੇ ਮੀਟਿੰਗ ਨਹੀਂ ਕਰਦਾ ਉਦੋਂ ਤੱਕ ਇਹ ਸੰਘਰਸ਼ ਤੇਜ਼ ਕੀਤਾ ਜਾਊਗਾ ਜੀ। ਜੇ ਮੀਟਿੰਗ ਤੇ ਕੋਈ ਨਤੀਜਾ ਨਿਕਲਦਾ ਤਾਂ ਸਾਡਾ ਸੰਘਰਸ਼ ਜੋ ਸਾਡੇ ਸੀਨੀਅਰ ਲੀਡਰ ਨੇਗੇ ਉਹਨਾਂ ਵੱਲੋਂ ਕੋਈ ਸੰਤੁਸ਼ਟੀ ਮਿਲੀ ਤਾਂ ਇਹਨੂੰ ਸਮਾਪਤ ਕਰਾਂਗੇ, ਉਦੋਂ ਤੇਜ਼ ਕਰਾਂਗੇ ਜੀ। ਫਿਰ ਜਿੱਥੇ ਜਿੱਥੇ ਆਊਗਾ ਉਹਨਾਂ ਦੇ ਪਿੱਛੇ ਅਸੀਂ ਜਿਵੇਂ ਹੁਣ ਕਾਲੀਆਂ ਝੰਡੇ ਨਾਲ ਵਿਰੋਧ ਕਰ ਰਹੇ ਹਾਂਗੇ, ਇਸ ਤਰ੍ਹਾਂ ਹੀ ਕਰਦੇ ਰਹਾਂਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.